ਅੱਜ ਲਗਭਗ ਪੰਜਾਬ ਵਿੱਚ ਸਰਕਾਰ ਬਣਾਈ ਨੂੰ 1.5 ਸਾਲ ਦੇ ਕਰੀਬ ਹੋ ਚੁੱਕਿਆ ਤੇ 1.5 ਸਾਲ ਦੇ ਵਿੱਚ ਚੌਥੀ ਵਾਰ ਅੱਜ ਮੰਤਰੀ ਬਦਲ ਕੇ ਦੁਆਰਾ ਨਵੇਂ ਮੰਤਰੀ ਹੋਰ ਬਣਾਏ ਜਾ ਰਹੇ ਨੇ 4-5 ਦੇ ਕਹਿੰਦੇ ਜਿਵੇਂ ਖਬਰਾਂ ਚੱਲ ਰਹੀਆਂ ਨੇ ਕਿ ਅਸਤੀਫੇ ਲਏ ਜਾ ਰਹੇ ਨੇ 4-5 ਨੂੰ ਨਵੇਂ ਬਣਾਇਆ ਜਾ ਰਿਹਾ ਹੈ ਪਹਿਲੀ ਗੱਲ ਤਾਂ ਬਦਲੇ ਕਿਉਂ ਜਾ ਰਹੇ ਨੇ ਇਹਨਾਂ ਬਾਰੇ ਸਰਕਾਰ ਨੂੰ ਦੱਸਣਾ ਚਾਹੀਦਾ ਕਿ ਜਿਹੜਾ ਇੱਕ ਮਜ਼ਾਕ ਹੀ ਬਣਾ ਰੱਖਿਆ ਕਿ ਹਰੇਕ ਛੇ ਮਹੀਨੇ ਬਾਅਦ ਮੰਤਰੀ ਬਦਲ ਦੋ ਤੇ ਨਵੇਂ ਪੁਰਾਣੇ ਹਟਾ ਕੇ ਨਵੇਂ ਬਣਾ ਦਿਓ ਪਰ ਕਾਰਨ ਕੁਝ ਨਹੀਂ ਦੱਸਦੇ ਕਿ ਬਦਲੇ ਕਿਉਂਗੇ ਪਰ ਜੇ ਕੋਈ ਬਦਲਣਾ ਹੀ ਸੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਸਾਰੇ ਪੰਜਾਬੀਆਂ ਸਾਹਮਣੇ ਗੱਲ ਰੱਖਣੀ ਚਾਹੁੰਦਾ ਹਾਂ ਹਰ ਪੰਜਾਬੀ ਦੀ ਆਵਾਜ਼ ਵੀ ਹੈ ਕਿ ਜੇ ਬਦਲਣਾ ਸੀ ਤਾਂ ਗ੍ਰਹਿ ਮੰਤਰੀ ਬਦਲਦੇ ਤੇ ਪੰਜਾਬ ਦਾ ਗ੍ਰਹਿ ਮੰਤਰੀ ਹੈ ਪੰਜਾਬ ਦਾ ਮੁੱਖ ਮੰਤਰੀ ਕਿਉਂਕਿ ਜੋ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਨੇ ਜੋ 2.5 ਸਾਲ ਦੇ ਵਿੱਚ ਅੱਜ ਕਾਨੂੰਨ ਵਿਵਸਥਾ ਦਾ ਹਾਲ ਹੈ ਹਾਲਾਤ ਇੱਥੋਂ ਤੱਕ ਨੇ ਕਿ ਮਾਨਯੋਗ ਡੀਜੀਪੀ ਸਾਹਿਬ ਹਾਈ ਕੋਰਟ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵਿੱਚ ਮੰਨੇ ਨੇ ਕਿ ਜਦੋਂ ਦੀ ਲੌਰੈਂਸ ਬਸਨੋਈ ਦੀ ਖਰੜ ਦੇ ਮਾਲੀ ਸੀਆਈ ਸਟਾਫ ਦੇ ਵਿੱਚ ਇੰਟਰਵਿਊ ਹੋਈ ਆ ਪੰਜਾਬ ਦੇ ਵਿੱਚ ਫਰੋਤੀਆਂ ਤੇ ਕਹਿਤੀਆਂ ਤੇ ਧਮਕੀਆਂ ਦੇ ਕੇਸ ਵਧ ਗਏ ਨੇ ਅੱਜ ਹਰੇਕ ਵਪਾਰੀ ਨੂੰ ਹਰੇਕ ਇੱਕ ਕੰਮ ਕਰਨ ਵਾਲੇ ਇਨਸਾਨ ਨੂੰ ਕੰਮ ਕਰਨਾ ਪੰਜਾਬ ਵਿੱਚ ਔਖਾ ਹੋਇਆ ਪਿਆ ਧਮਕੀਆਂ ਫਰੋਤੀਆਂ ਹਾਲਾਤ ਵੱਧ ਤੋਂ ਵੱਧਰ ਬਣੇ ਪਏ ਨੇ ਪਰ ਗ੍ਰਹਿ ਮੰਤਰੀ ਤਾਂ ਮਹਾਰਾਜਾ ਸਤੋਜ ਨੇ ਉਹਨਾਂ ਨੂੰ ਕੋਈ ਅਸਰ ਨਹੀਂ ਪੈਂਦਾ ਤਾਂ ਹੀ ਅਸੀਂ ਕਹਿੰਦੇ ਆ ਕਿ ਇਹ ਨਵੇਂ ਮਾਡਰਨ ਅਬਦਾਲੀ ਨੇ ਉਹ ਕਹਾਣੀ ਫਿਲਮ ਨਹੀਂ ਆਈ ਸੀ ਅਲੀ ਬਾਬਾ 40 ਚੋਰ ਭਾਈ ਜਿਹੜੇ ਪਿਛਲੇ ਉਹ ਤਾਂ ਬਦਲੀ ਜਾਂਦੇ ਹੋ ਜਿਹੜਾ ਅਲੀ ਬਾਬਾ ਉਹ ਤਾਂ ਬਦਲੋ ਅਲੀ ਬਾਬਾ ਤੋਂ ਹੀ ਆ ਤੇ ਅੱਗੇ ਦਿੱਲੀ ਵਾਲੀ ਜਿਹੜੀ ਸਿਮਸਮ ਹੈ ਜਿੱਥੇ ਸਾਰਾ ਕੁਝ ਜਾ ਰਿਹਾ ਉਹ ਵੀ ਉਹੀ ਆ ਤੇ ਜਿਹੜੀਆਂ ਖਬਰਾਂ ਦੇ ਮੁਤਾਬਕ ਤੁਸੀਂ ਮੰਤਰੀ ਬਦਲ ਰਹੇ ਹੋ ਨਵੇਂ ਬਣ ਰਹੇ ਹੋ ਉਹਦੇ ਚ ਕਿਤੇ ਵੀ ਸਾਨੂੰ ਹਰਜੋਤ ਬੈਂਸ ਜਿਹਦੇ ਤੇ ਤਾਜ਼ਾ ਤਾਜ਼ਾ 100 ਕਰੋੜ ਦਾ ਐਨ ਆਰ ਆਈ ਵੀਰਾਂ ਨਾਲ ਠੱਗੀ ਦਾ ਇਲਜ਼ਾਮ ਹੈ जिधे इस्तीफे बारे असली यूथ अकाली दल ਵੱਲੋਂ ਪ੍ਰੋਟੈਸਟ ਵੀ ਕੀਤਾ ਉਹਦੇ ਕਿਤੇ ਖਬਰ ਨਹੀਂ ਦਿਖ ਰਹੀ ਮੈਨੂੰ ਲੱਗਦਾ ਨਹੀਂ ਕਿ ਹਲੇ ਵੀ ਉਹ ਜਿਹੜਾ ਨਗੀਨਾ ਉਹਨੂੰ ਬਦਲਣਗੇ ਹਲੇ ਵੀ ਹਾਲਾਤ ਇਹ ਨੇ ਕਿ ਕਟਾਰੂ ਚੱਕ ਵਰਗੇ ਜਿਹੜੇ ਨਗ ਨੇ ਉਹ ਸਾਮਕੇ ਰੱਖੇ ਹੋਏ ਨੇ ਉਹਨਾਂ ਦੀ ਕਿਤੇ ਮੈਨੂੰ ਦਿਖੀ ਨਹੀਂ ਕਿਤੇ ਕਿਸੇ ਨਿਊ ਚੈਨਲ ਤੇ ਫੋਟੋ ਕਿ ਉਹਨਾਂ ਨੂੰ ਬਦਲਾ ਜਾ ਰਿਹਾ ਤੇ ਹਾਲਾਤ ਇਹ ਨੇ ਕਿ 6 ਮਹੀਨੇ ਬਾਅਦ ਮੰਤਰੀ ਬਦਲੁੰਦੇ ਨੇ ਪਰ ਬਦਲਦੇ ਕਿਉਂ ਨੇ ਇਹ ਦੱਸਦੇ ਨਹੀਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਾਰਨ ਕੀ ਆ ਜਿਹੜਾ ਇਹਨਾਂ ਦਾ ਉਸਤਾਦ ਕੇਜਰੀਵਾਲ ਸਾਹਿਬ ਐਦਾਂ ਹੀ ਕੈਮਰਿਆਂ ਦੇ ਸਾਹਮਣੇ ਬੈਠ ਕੇ ਕਹਿੰਦਾ ਸੀ ਕਿ ਪੰਜਾਬ ਨੂੰ ਹਮ ਸਵਰਗ ਬਣਾ ਦੇਂਗੇ 20000 ਕਰੋੜ ਹਮ ਮਾਈਨਿੰਗ ਸੇ ਬਚਾ ਲੇਂਗੇ ਕਹਿੰਦੇ ਰੇਤਾ ਚੋਰੀ ਤੋਂ 20000 ਬਚਾ ਲੂਗਾ ਇਹ ਕੇਜਰੀਵਾਲ ਦੀ ਵਲਡਿੰਗ ਸੀ ਵੋਟਾਂ ਤੋਂ ਪਹਿਲਾਂ ਤੇ ਭਗਵੰਤ ਮਾਨ ਦੀ ਕਿ 20000 ਅਸੀਂ ਰੇਤੇ ਚੋਂ ਬਚਾਵਾਂਗੇ 30000 ਕਰੋੜ ਦੀ ਅਸੀਂ ਪੰਜਾਬ ਦੇ ਵਿੱਚ ਜਿਹੜੀ ਰਿਸ਼ਵਤ ਖੋਰੀ ਆ ਉਹਨੂੰ ਬੰਦ ਕਰਕੇ ਬਚਾਵਾਂਗੇ ਮਤਲਬ 50 60000 ਕਰੋੜ ਰੁਪਈਆ ਕਹਿੰਦੇ ਬਚਾ ਕੇ ਉਹ ਪੰਜਾਬ ਤੇ ਲਾਵਾਂਗੇ ਤੇ ਜੇ ਪੰਜਾਬ ਦੇ ਵਿੱਚ ਇੰਨਾ ਹੀ ਵਧੀਆ ਰਾਜ ਚੱਲ ਰਿਹਾ ਕਿ ਰੇਤੇ ਦੀ ਚੋਰੀ ਰੁਕ ਗਈ ਤੇ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੋ ਗਿਆ ਇਹਦਾ ਮਤਲਬ ਸਿੱਧਾ-ਸਿੱਧਾ 50-60 ਹਜ਼ਾਰ ਕਰੋੜ ਦਾ ਤੁਹਾਡੇ ਮੁਤਾਬਕ ਤੁਸੀਂ 1 ਸਾਲ ਦਾ ਬਚਾ ਲਿਆ ਤੇ ਜੇ ਆਪਾਂ ਉਹਨੂੰ ਗੁਣਾ 2.5 ਤੇ ਕਰੀਏ ਤਾਂ ਸਵਾ ਲੱਖ ਕਰੋੜ ਬਣਦਾ 1 ਲੱਖ ਕਰੋੜ 25 ਹਜ਼ਾਰ ਸਵਾ ਲੱਖ ਕਰੋੜ ਇਹਦਾ ਮਤਲਬ ਤੁਸੀਂ ਉਹ ਬਚਾਇਆ ਤੁਹਾਡੇ ਮੁਤਾਬਕ ਸਾਨੂੰ ਤਾਂ ਪਤਾ ਕੀ ਕੀਤਾ ਕੱਖ ਨਹੀਂ ਤੇ 1 ਲੱਖ ਕਰੋੜ ਦਾ ਹੀ ਕਰਜ਼ਾ ਹਨ ਸਮਝ ਇਹ ਨਹੀਂ ਆ ਰਹੀ ਕਿ ਇਹ 1.2 ਲੱਖ ਕਰੋੜ 1.2 ਲੱਖ ਹਜ਼ਾਰ ਕਰੋੜ 1 ਲੱਖ ਹਜ਼ਾਰ ਕਰੋੜ ਜਿਹੜਾ ਤੁਸੀਂ ਕਰਜ਼ਾ ਲਿਆ ਤੇ 1.2 ਲੱਖ ਹਜ਼ਾਰ ਕਰੋੜ ਜਿਹੜਾ ਤੁਸੀਂ ਭ੍ਰਿਸ਼ਟਾਚਾਰ ਤੇ ਰੇਤੇ ਚੋਰੀ ਜੋ ਬਚਾਇਆ ਇਹ ਗਿਆ ਕਿੱਧਰ ਨਾ ਤਾਂ ਪੰਜਾਬ 'ਚ ਕਿਤੇ ਇंट ਲੱਗੀ ਦਿਖਦੀ ਆ ਨਾ ਪੰਜਾਬ 'ਚ ਕੋਈ ਨਵਾਂ ਹਸਪਤਾਲ ਬਣਿਆ ਨਾ ਪੰਜਾਬ 'ਚ ਕੋਈ ਨਵਾਂ ਸਕੂਲ ਬਣਿਆ ਨਾ ਪੰਜਾਬ ਦੇ ਵਿੱਚ ਕੋਈ ਹੋਰ ਕੋਈ ਵੱਡੀ ਤੁਸੀਂ ਕੋਈ ਸੜਕ ਕੋਈ ਵੱਡੀ ਯੋਜਨਾ ਲੈਂਦੀ ਆ ਇਹ ਸਾਰਾ ਕੁਝ ਗਿਆ ਕਿੱਧਰ ਤੇ ਮੰਤਰੀ ਤੁਸੀਂ ਐ ਬਦਲ ਦਿੰਨੇ ਹੋ ਵੀ ਜਿਵੇਂ ਕੋਈ ਸ਼ਾਮ ਨੂੰ ਛੱਟ ਲਾਦਣਾ ਹੁੰਦਾ ਹਾਲਾਤ ਇਹ ਨੇ ਕਿ ਜਿਹੜਾ ਭ੍ਰਿਸ਼ਟਾਚਾਰ ਰੋਕਣ ਦੀ ਗੱਲ ਕਰਦੇ ਸੀ ਜਿਹੜੇ ਰੇਤਾ ਚੋਰੀ ਰੋਕਣ ਦੀ ਗੱਲ ਕਰਦੇ ਸੀ ਉਹ ਡਬਲ ਹੋ ਗਈ ਹੈ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਡਬਲ ਹੋ ਗਿਆ ਪੰਜਾਬ ਦੇ ਵਿੱਚ ਰੇਤਾ ਚੋਰੀ ਤੇ ਹੱਦ ਬੰਨੇ ਟੁੱਟ ਗਏ ਨੇ ਤਾਂਹੀਂ ਤਾਂ ਆਪਣੇ ਮੰਤਰੀਆਂ ਨੂੰ ਸਾਹਮਣੇ-ਸਾਹਮਣੇ ਰੱਖ ਰਹੇ ਨੇ ਉਹਨਾਂ ਨੂੰ ਜਿਨ੍ਹਾਂ ਦੇ ਨਾਂ ਬਾਲ-ਬਾਲ ਉੱਚਲਦੇ ਨੇ ਉਹਨਾਂ ਬਾਰੇ ਤਾਂ ਕਦੇ ਗੱਲ ਨਹੀਂ ਕਰਦੇ ਸੋ ਹਾਲਾਤ ਇਹ ਨੇ ਕਿ ਅੱਜ ਮਾਨ ਸਾਹਿਬ ਨੂੰ ਚੌਥੀ ਵਾਰ ਆਪਣੇ 4-5 ਮੰਤਰੀਆਂ ਦੇ ਅਸਤੀਫੇ ਲੈ ਕੇ ਨਵੇਂ ਮੰਤਰੀ ਬਣਾਉਣ ਦੀ ਜਿਹੜੀ ਆ ਉਹ ਕਦਮ ਚੁੱਕਣਾ ਪੈ ਰਿਹਾ ਪਰ ਇਹ ਮੰਤਰੀ ਬਦਲਣ ਦੇ ਨਾਲ ਕੱਖ ਨਹੀਂ ਪੰਜਾਬ ਦਾ ਸਿਮਰਨਾ ਇਹ ਤਾਂ ਸਾਨੂੰ ਐਂ ਲੱਗਦਾ ਜਿਵੇਂ ਕੋਈ ਪੈਕੇਜ ਮੰਤਰੀ ਦਾ ਦਾ ਦੀ ਗੇਮ ਚੱਲਦੀ ਹੋਵੇ ਕਿ 6 ਮਹੀਨੇ ਤੇਰੇ 6 ਮਹੀਨੇ ਤੇਰੇ 6 ਮਹੀਨੇ ਤੂੰ ਕੋਟਾ ਪੂਰਾ ਕਰ ਲੈ 6 ਮਹੀਨੇ ਤੂੰ ਕੋਟਾ ਪੂਰਾ ਕਰ ਲੈ ਇਸ ਹਾਵ ਨਾਲ ਤਾਂ 92 ਦੇ ਵਿੱਚੋਂ 50 60 ਤਾਂ ਮੈਨੂੰ ਲੱਗਦਾ 5 ਸਾਲ ਦੇ ਵਿੱਚ ਮੰਤਰੀ ਬਣ ਜਾਣੇ ਨੇ ਮੰਤਰੀ ਵੀ ਬਦਲ ਲੋ ਕੋਈ ਹਰਜ ਨਹੀਂ ਸਾਡੇ ਕਿੰਿਓ ਮਹੀਨੇ ਬਾਅਦ ਮੰਤਰੀ ਬਦਲ ਕੇ ਨਵੇਂ ਬਣਾ ਲਓ ਪਰ ਪੰਜਾਬ ਦਾ ਤਾਂ ਕੁਝ ਕਰੋ ਜਿਹੜੇ ਪੰਜਾਬੀਆਂ ਨੇ ਤੁਹਾਨੂੰ ਵੋਟ ਪਾਤੀ ਭਰੋਸੇ 'ਚ ਆ ਕੇ ਤੁਹਾਡੀਆਂ ਗੱਲਾਂ 'ਚ ਆ ਕੇ ਉਹਨਾਂ ਨੂੰ ਕਿਸ ਅਸਰੇ ਛੱਡਿਆ ਹੋਇਆ ਤੁਸੀਂ ਐਨਆਰਆਈਆਂ ਨਾਲ ਤੁਹਾਡੇ ਮੰਤਰੀ ਠੱਗੀਆਂ ਮਾਰ ਰਹੇ ਨੇ ਤੁਹਾਡੇ ਆ ਮੀਡੀਆ ਦੇ ਮਾਧਮ ਰਾਹੀਂ ਐਨਆਰਆਈ ਵੀ ਸੁਣਦੇ ਹੋਣਗੇ ਇਹਨਾਂ ਦੇ ਮੰਤਰੀ ਠੱਗੀਆਂ ਮਾਰ ਰਹੇ ਨੇ ਕੋਈ ਭ੍ਰਿਸ਼ਟਾਚਾਰ ਨਹੀਂ ਰੁਕ ਰਿਹਾ ਮੰਤਰੀ ਇਹਨਾਂ ਦੇ ਤੇ ਐਮਐਲਏ ਜਿਨ੍ਹਾਂ ਦੇ ਨਾਮ ਆਉਣ ਵਾਲੇ ਦਿਨਾਂ 'ਚ ਸਾਹਮਣੇ ਆਉਣ ਲੱਗ ਜਣੇ ਨੇ ਕਿ ਜਿਹੜੇ ਭ੍ਰਿਸ਼ਟਾਚਾਰ ਦੇ ਵਿੱਚ ਫਸੇ ਹੋਏ ਨੇ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ ਸੋ ਇਸ ਲਈ ਜਿਹੜਾ ਇਹ ਰੱਦੋ ਬਦਲ ਕਰ ਰਹੇ ਨੇ ਇਹਦਾ ਕੋਈ ਫਾਇਦਾ ਨਹੀਂ ਇਹ ਸਿਰਫ ਤੁਸੀਂ ਇੱਕ ਬਖਾਵਾ ਕਰ ਰਹੇ ਹੋ ਜਦੋਂ ਤੱਕ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਬਾਰੇ ਨਹੀਂ ਸੋਚਦਾ ਉਦੋਂ ਤੱਕ ਪੰਜਾਬ ਦਾ ਭਲਾ ਨਹੀਂ ਹੋਣਾ ਕਿਉਂਕਿ ਇਹ ਸਾਰਾ ਕੁਝ ਇਹ ਸਾਰਾ ਪੈਕੇਜ ਦਿੱਲੀੋਂ ਚੱਲ ਰਿਹਾ ਹੈ ਸਾਰੇ ਆਰਡਰ ਆਰਡਰ ਦਿੱਲੀ ਤੋਂ ਹੋ ਰਹੇ ਨੇ ਤੇ ਜਦੋਂ ਤੱਕ ਦਿੱਲੀ ਦੀ ਸਿੱਧੀ ਦਖਲਅੰਦਾਜ਼ੀ ਪੰਜਾਬ ਦੇ ਵਿੱਚ ਰਹਿਣੀ ਹੈ ਪੰਜਾਬ ਦਾ ਕਦੇ ਭਲਾ ਨਹੀਂ ਹੋਣਾ ਜਿਹੜੀਆਂ ਮਾਈਨਿੰਗ ਨੀਤੀਆਂ ਜਿਹੜੀਆਂ ਐਕਸਚੇਂਜ ਨੀਤੀਆਂ ਦਿੱਲੀ ਦੀਆਂ ਤੇ ਜਿਹਦੇ ਚ ਇਹਨਾਂ ਦੇ ਪ੍ਰਧਾਨ ਤੇ ਡਿਪਟੀ ਸੀਐਮ ਅੰਦਰ ਰਹਿ ਕੇ ਆਏ ਨੇ ਉਹੀ ਨੀਤੀਆਂ ਉਹੀ ਬੰਦੇ ਇਹਦੇ ਚ ਇਨਵੋਲਵ ਨੇ ਸੋ ਇਸ ਲਈ ਅੱਜ ਪੰਜਾਬ ਦੇ ਹਾਲਾਤ ਇਹ ਨੇ ਕਿ 6 ਮਹੀਨੇ ਬਾਅਦ ਮੰਤਰੀ ਬਦਲਦੇ ਨੇ ਪਰ ਪੰਜਾਬ ਦੇ ਹਾਲਾਤ ਨਹੀਂ ਬਦਲ ਰਹੇ ਆ ਹਰਜੋਤ ਬੈਂਸ ਕਟਾਰੂ ਚੱਕ ਢਾਲੀਵਾਲ ਇਹ ਨਗੀਨੇ ਪਤਾ ਨਹੀਂ ਹੁਣ ਕਿਉਂ ਸਾंभ ਕੇ ਕਿਹੜਾ ਇਹ ਮਤਲਬ ਜਾਦੇ ਇਹਨਾਂ ਦੇ ਨਾਲ ਪਿਆਰ ਆ ਜਾਂ ਕੀ ਸਿਸਟਮ ਚੱਲ ਰਿਹਾ ਇਹ ਤਾਂ ਹੁਣ ਆਉਣ ਵਾਲੇ ਸਮੇਂ ਚ ਪਤਾ ਲੱਗੂਗਾ ਭਰੇ ਨਗੀਨੇ ਜਿਹੜੇ ਸਾंभ ਕੇ ਰੱਖੇਗੇ ਨੇ ਇਹ ਵੀ ਬੜਾ ਅਫਸੋਸਨਾਕ ਹੈ ਕਿ ਬਿਲਕੁਲ ਸਰਕਾਰ ਆ ਜਿਹੜੀ ਝੂਠ ਤੇ ਠੱਗੀ ਤੇ ਤੇ ਪੰਜਾਬ ਨੂੰ ਲੁੱਟਣ ਤੇ ਲੱਗੀ ਹੋਈ ਆ ਤਾਂ ਹੀ ਉਹ ਅਸੀਂ ਕਹਿੰਦੇ ਆ ਕਿ ਇਹ ਮਾਡਰਨ ਅਬਦਾਲੀ ਨੇ ਉਹ ਭਾਈ ਅਬਦਾਲੀ ਇਧਰੋਂ ਆਇਆ ਸੀ ਇਹ ਦਿੱਲੀੋਂ ਆਏ ਨੇ ਸਿਰਫ ਰੂਪ ਬਦਲਿਆ ਪਰ ਅਬਦਾਲੀ ਤੋਂ ਘਟ ਨਹੀਂ ਇਹਨਾਂ ਨੇ ਪੰਜਾਬ ਨਾਲ ਕਰਨੀ ਸੋ ਪੰਜਾਬ ਦੇ ਹੱਕ ਲਈ ਪੰਜਾਬ ਬਚਾਉਣ ਲਈ ਪੰਜਾਬ ਦੀ ਤਰੱਕੀ ਲਈ ਤੇ ਪੰਜਾਬ ਦੇ ਨਾਲ ਹੋ ਰਹੀ ਲੁੱਟ ਖੁੱਟ ਤੇ ਧੱਕੇ ਲਈ ਆਪਾਂ ਨੂੰ ਸਾਰਿਆਂ ਨੂੰ ਇੱਕ ਡਾਹ ਕੇ ਲੜਾਈ ਲੜਨੀ ਚਾਹੀਦੀ ਆ ਆਵਾਜ਼ ਚੱਕਣੀ ਚਾਹੀਦੀ ਆ ਕਿਉਂਕਿ ਜੇ ਬੋਲਾਂਗੇ ਲੜਾਂਗੇ ਤਾਂ ਸ਼ਾਇਦ ਕੋਈ ਮਾਰਾ ਮੋਟਾ ਬਚਾਅ ਹੋ ਜੇ ਇਹਨਾਂ ਨੇ ਕੋਈ ਆਪਣਾ ਭਲਾਨੀ ਕਰਨਾ ਬਾਕੀ ਸ਼ਾਮ ਨੂੰ ਕੀ ਕਰਦੇ ਨੇ ਅੱਜ ਕਿਹਨੂੰ ਸੌਂ ਚਕਾਉਂਦੇ ਨੇ ਕਿਹਨੂੰ ਲਾਉਂਦੇ ਨੇ ਇਹ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਕੀ ਕੀ ਕਾਰਨ ਬਣੇ ਕੋਈ ਕੋਈ 5 ਮਿੰਟ ਵਿੱਚ ਐਮਐਸਪੀ ਦੇਣ ਵਾਲੀ ਬੀਬੀ ਦੀ ਵੀ ਛੁੱਟੀ ਕਹਿੰਦੇ মিডিਆ ਰਾਹੀਂ ਪਤਾ ਲੱਗ ਰਿਹਾ ਕਿ ਹੋ ਚੁੱਕੀ ਆ ਸੋ ਹੁਣ ਐਮਐਸਪੀ ਵੀ ਸਾਡੀ ਦਾ ਵਿਚੀ ਰਹਿ ਜਣੀ ਆ ਜਿਹੜੇ ਕਹਿੰਦੇ ਸੀ ਵੀ ਸਾਰੀਆਂ ਹੀ ਸਬਜ਼ੀਆਂ ਤੇ ਸਾਰੀਆਂ ਧਾਲਾਂ ਤੇ ਸਾਰੀਆਂ ਫਸਲਾਂ ਤੇ ਐਮ ਐਸ ਪੀ ਦੇ ਦਾਂਗੇ ਕੋਰੇ ਝੂਠ ਬੋਲ ਕੇ ਹੈਲਥ ਸਿਸਟਮ ਫੇਲ ਹੋ ਚੁੱਕਿਆ ਐਜੂਕੇਸ਼ਨ ਸਿਸਟਮ ਫੇਲ ਹੋ ਚੁੱਕਿਆ ਭ੍ਰਿਸ਼ਟਾਚਾਰ ਮੁਕਤ ਜਿਹੜਾ ਕਹਿੰਦੇ ਸੀ ਉਹ ਫੇਲ ਹੋ ਚੁੱਕਿਆ ਨਸ਼ਾ ਜਿਹੜੇ ਕਹਿੰਦੇ ਸੀ ਨਸ਼ਾ ਆਪਣੀ ਵਿਕਦਾ ਸਰਕਾਰਾਂ ਬਕਾਉਂਦੀਆਂ ਨੇ ਚਟਾ ਆਪਣੀ ਵਿਕਦਾ ਸਰਕਾਰਾਂ ਬਕਾਉਂਦੀਆਂ ਨੇ ਅੱਜ ਪੰਜਾਬ ਦੇ ਪਿੰਡ ਪਿੰਡ ਵਿਕ ਰਿਹਾ ਚਿੱਟਾ ਪਿੰਡਾਂ ਦੇ ਮੋੜਾਂ ਤੇ ਵਿਕ ਰਿਹਾ ਨਸ਼ਾ ਇਹ ਕੌਣ ਵਕਾ ਰਿਹਾ ਇਹ ਸਰਕਾਰ ਜਵਾਬ ਜਰੂਰ ਦੇਵੇ ਸਾਰੇ ਪੰਜਾਬੀ ਇਕੱਠੇ ਹੋ ਕੇ ਜਵਾਬ ਲਓ ਬਿ ਜਰੂਰ ਸੋ ਇਸ ਲਈ ਜਿਹੜਾ ਇਹਨਾਂ ਦਾ ਇਹ ਆ ਇਹ ਡਰਾਮਾ ਚੱਲ ਰਿਹਾ ਇਹ ਡਰਾਮੇ ਨੂੰ ਅਸੀਂ ਮੁੱਢੋਂ ਨਕਾਰਦੇ ਆ ਤੇ ਆਉਣ ਵਾਲੇ ਦਿਨਾਂ ਚੰਦਿਆਂ ਸਾਰੀਆਂ ਗੱਲਾਂ ਹੋਰ ਵੀ ਸਾਹਮਣੇ ਰੱਖਾਂਗੇ